ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸ਼ਾਹਬਾਜ਼ਪੁਰ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਬਲਜੀਤ ਤੇ ਵੀਰ ਸੇਮੇ ਸ਼ਾਹਬਾਜ਼ਪੁਰ ਦੇ ਕੋਲ ਆਏ ਆ। ਸੋ ਸਾਰੇ ਭਰਾਵਾਂ ਨੂੰ ਪਤਾ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ। ਪਸ਼ੂ ਤੁਹਾਨੂੰ ਆਪਾਂ ਰੂਟੀਨ ਦੇ ਵਿੱਚ ਦਿਖਾਉਂਦੇ ਰਹੀਦਾ, ਵਪਾਰ ਲੈਣ ਦਾ ਕੰਮ ਆ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਠੀਕ ਆ ਜੀ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਤਕਰੀਬਨ ਕੋਈ ਚਾਰ ਪੰਜ ਵਪਾਰ ਲੈਣ ਦੇ ਵਿੱਚ ਇਹਨਾਂ ਦੇ ਕੋਲ ਮੌਕੇ ਤੇ ਮੌਜੂਦ ਹੁੰਦੇ ਆ। ਸੋ ਬਾਕੀ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਕਰਕੇ ਪੁੱਛਗਿੱਛ ਕਰਦੇ ਰਿਹਾ ਕਰੋ। ਮਾਲ ਰੂਟੀਨ ਦੇ ਵਿੱਚ ਹੀ ਨਵੇਂ ਜਿਹੜੇ ਆ ਉਹ ਆਏ ਗਏ ਰਹਿੰਦੇ ਆ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਟੋਟਲ ਇਹ ਤਿੰਨ ਨਗ ਹੋਣਗੇ। ਦੋ ਗੱਭਣ ਵੱਛੀਆਂ ਦਿਖਾਵਾਂਗੇ ਆਪਾਂ ਤੁਹਾਨੂੰ, ਇੱਕ ਬਿਲਕੁਲ ਸੱਜਰ ਸੂਈ ਸਵਾਈ ਆ, ਮਗਰ ਉਹਦੇ ਵੀ ਵੱਛੀ ਆ। ਸੋ ਤਿੰਨਾਂ ਨਗਾਂ ਦੀ ਡਿਟੇਲ ਲੈ ਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਸਤਾਈ ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਦਿਆਲਪੁਰਾ ਵੀ ਤਕਰੀਬਨ ਇੱਥੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਅੱਗੇ ਰਹਿ ਜਾਂਦਾ। ਸੋ ਤਰਨ ਤਾਰਨ ਤੋਂ ਕੋਈ ਪੰਦਰਾਂ ਸੋਲਾਂ ਸਤਾਰਾਂ ਕਿਲੋਮੀਟਰ ਦੀ ਸਾਰੀ ਦੂਰੀ ਆ। ਘੁਰਕਵਿੰਡ, ਲਖਣਾ ਇਹ ਪਿੰਡ ਨੇੜੇ ਨੇੜੇ ਆ। ਇੱਧਰ ਗਲਾਲੀਪੁਰ ਆ ਗਿਆ, ਠੀਕ ਆ ਜੀ, ਵਾਂ ਪਿੰਡ ਥੋੜੀ ਦੂਰੀ ਤੇ ਆ। ਪੂਰੀ ਗੱਲਬਾਤ ਕਰਦੇ ਆ। ਸੋ ਮੇਰੇ ਵੀਰ ਸਾਰੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਿਹਾ ਜੇ। ਸਭ ਤੋਂ ਪਹਿਲਾਂ ਬਲਜੀਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਵਧੀਆ, ਚੜ੍ਹਦੀ ਕਲਾ ਜੀ।
ਸੇਮੇ ਵੀਰ ਕੀ ਹਾਲ ਜੇ?
ਵਧੀਆ, ਚੜ੍ਹਦੀ ਕਲਾ ਸੰਧੂ ਸਾਹਿਬ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਮਾਲਕ ਦਾ, ਬਹੁਤ ਵਧੀਆ ਵੀਰ।
ਆ ਮਹਾਰਾਜ ਦੀ ਕਲਾ।
ਹਾਂ ਠੀਕ ਠਾਕ ਭਾਜੀ। ਬਲਜੀਤ ਵੀਰੇ, ਉਦੋਂ ਵੀ ਆਪਾਂ ਚਾਰ ਪੰਜ ਦਿਨ ਚਾਰ ਗਨਾ ਪਾਏ ਸੀਗੇ, ਠੀਕ ਆ, ਮਾਲ ਵਿਕ ਬੁੱਕ ਹੀ ਗਿਆ ਸਾਰਾ ਹਨਾ।
ਹਾਂਜੀ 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 ਹਾਂਜੀ
ਤੇ ਅੱਜ ਆਪਣੇ ਕੋਲ ਜਿਹੜੀਆਂ ਵਹਿੜਾਂ ਤਿੰਨ ਆਪਾਂ ਦਿਖਾਉਣੀਆਂ, ਦੋ ਤੇ ਗੱਭਣ ਵੱਛੀਆਂ ਦਿਖਾ ਦਈਏ।
ਹਾਂਜੀ। ਦੋ ਗੱਭਣ ਵੱਛੀਆਂ, ਇੱਕ ਸੂਈ ਆ।
ਹਾਂ, ਇੱਕ ਸੂਈ ਦਿਖਾ ਦਾਂਗੇ, ਠੀਕ ਆ ਜੀ।
ਹਾਂਜੀ
ਸੋ ਮਗਰ ਵੱਛੀ ਇਹਦੇ, ਠੀਕ ਹੈ ਵੀਰ।
ਹਾਂਜੀ।
ਸੋ ਇੱਕ ਬਹੁਤ ਪਿਆਰੀ ਵੱਛੀ ਆ, ਬੜੇ ਭੈਣ ਭਰਾ ਆਪਣੇ ਡਿਮਾਂਡ ਕਰਦੇ ਆ।
ਆ ਵੇਖੋ ਨਗੀਨਾ, ਨਗੀਨਾ ਕੱਢ ਕੇ ਲਿਆਂਦਾ ਜੋ।
ਆਹ ਵੇਖੋ ਜੀ, ਮੇਰਾ ਭਰਾ ਸੀਗਾ, ਇੱਕ ਹੰਸ ਦਾ ਬੱਚਾ ਕਹਿ ਲਓ, ਬੁਲਬੁਲ ਦਾ ਬੱਚਾ ਕਹਿ ਲਓ, ਠੀਕ ਆ ਜੀ।
ਹਾਂਜੀ।
ਬਾਕੀ ਹੈ ਵਹਿੜ ਦਾ ਬੱਚਾ ਹੀ ਆ।
ਹਿਰਨੀ ਆ, ਹਿਰਨੀ।
ਹੈ ਹਾਂ,
ਇਹ ਦੋ ਦੇ ਦੰਦ ਚੌਕ ਤੇ ਪੁੱਟਣ ਦਈ ਆ।
ਚੌਕ ਤੇ ਦੰਦ ਪੁੱਟਦੀ ਪਈ ਆ।
ਹਾਂਜੀ ਹਾਂਜੀ।
ਠੀਕ ਆ ਵੀਰ, ਵੀ ਦੋਂਦੀ ਚੌਕੀ ਆ ਗਈ ਹਨਾ।
ਬਾਕੀ ਬੱਚ ਸਫਾਈਆਂ ਵੇਖੋ ਵੱਛੀ ਦੀਆਂ।
ਹਾਂ ਲਓ ਜੀ, ਆ ਵੇਖੋ ਜੀ, ਕਿਆ ਕਹਿਣੇ ਆ ਕਰਮਾਂ ਵਾਲੀ ਦੇ, ਠੀਕ ਆ।
ਮੈਂ ਨਾ ਇਹਨੂੰ ਤੇ ਜੀ ਕਰਦਾ ਵੇਖੀ ਜਾਈਏ ਤੇ ਆ ਸਵੇਰੇ ਨਾ ਬੱਚੇ ਸਕੂਲੇ ਜਾਂਦੇ ਇਹਦੇ ਨਾਲ ਫੋਟੋਆਂ ਖਿਚਾ ਕੇ ਗਏ ਆ।
ਹਾਂ ਵੇਖੋ ਸਫਾਈਆਂ, ਠੀਕ ਆ ਜੀ। ਅੱਛਾ, ਨਹੀਂ ਵੱਛੀ ਹੈ ਬਹੁਤ ਹੀ ਪਿਆਰੀ ਆ ਹਨਾ।
ਹਾਂਜੀ ਹਾਂਜੀ
ਬਾਕੀ ਫੇਸ ਇੱਕ ਵਾਰੀ ਬਲਜੀਤ ਮਾੜਾ ਫੇਰ ਦਿਖਾਈ।
ਹਾਂਜੀ।
ਹਾਂ, ਸਹੀ ਵਰਗੀ ਆ ਕਰਮਾਂ ਵਾਲੀ, ਵੇਖੋ ਵੇਖੋ ਜੀ, ਵੇਖੋ ਬਹੁਤ ਪਿਆਰੀ ਬਿਊਟੀ ਆ, ਛੋਟੀ ਫੇਸ, ਡੂੰਘ ਟੋਆ ਵੇਖਾਂਗੇ, ਬਿਲਕੁਲ ਦੋਵਾਂ ਅੱਖਾਂ ਦੇ ਵਿਚਕਾਰ ਟੋਆ, ਛੋਟਾ ਕੰਨ ਹੈ।
ਮੈਂ ਨਾ ਵੇਖੋ। ਹਾਂਜੀ। ਤਿੰਨ ਵਾਰੀ ਵੱਛੀ ਤੇ ਗਏ ਅਸੀਂ ਇਹ ਤਿੰਨ ਵਾਰੀ।
ਆ
ਬੰਦਾ ਮੁੱਕਰਦਾ ਪਰ ਅਸੀਂ ਮੁੱਕਰ ਨਹੀਂ ਦਿੱਤਾ।
ਵੀ ਹਾਂ
ਅਸੀਂ ਆ ਖੜਨੀ ਤੇ ਖੜਨੀ ਹੋਵਾ ਜੋ ਮਰਜ਼ੀ ਹੋ ਜੇ।
ਹਾਂ, ਨਹੀਂ ਵੱਛੀ ਬਹੁਤ ਹੀ ਪਿਆਰੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਪਲੂਣ ਪਹਿਲਾ ਸੂਆ ਦੋਸਤੋ ਵੱਛੀ ਨੇ ਸੋਣਾ, ਠੀਕ ਆ ਜੀ।
ਪਹਿਲਾ ਸੂਆ ਵੇਖੋ।
ਸੋ ਦੋਂਦੀ ਚੌਕੀ ਵੱਛੀ ਆ, ਚੌਕ ਦੇ ਹਜੇ ਸੈੱਟ ਦੀ ਪਈ ਆ ਕਰਮਾਂ ਦੀ, ਠੀਕ ਆ।
ਹਾਂਜੀ, ਦਿਨ ਬਾਰਾਂ ਤੇਰਾਂ ਖੁੱਲੇ ਦਿਨ ਵੱਛੀ ਨੇ ਖੜਨੇ, ਅਜੇ ਸ਼ਾਇਦ ਹੀ ਆਉਣ ਦਿਆ।
ਠੀਕ ਆ ਜੀ, ਨਹੀਂ ਬਹੁਤ ਹੀ ਬਾ ਕਮਾਲ ਆ ਕਰਮਾਂ ਦੀ, ਠੀਕ ਆ ਜੀ।
ਹਾਂਜੀ। ਮੈਂ ਨਾ ਹੱਦਾਂ ਹੀ ਪਰੇ ਵੱਛੀ ਦੀਆਂ ਤੇ ਜਿੰਨੀ ਸਿਫਤ ਕਰ ਲਈ ਉਨੀ ਥੋੜੀ ਇਹਦੀ ਕਰਮ ਵਾਲੀ ਦੀ।
ਆਹ ਵੇਖੋ ਜੀ, ਬਾਕੀ ਬਹੁਤ ਹੀ ਸੋਹਣੀ ਆ ਕਰਮਾਂ ਦੀ। ਆ ਤੇ ਬਹੁਤ ਪਿਆਰਾ ਰੰਗ ਆ, ਚਮਕ ਦਮਕ ਬਹੁਤ ਜ਼ਿਆਦੀ ਆ।
ਹਾਂਜੀ।
ਖੋਲ ਕੇ ਬਲਜੀਤ ਬਲਜੀਤ ਇੱਕ ਵਾਰੀ ਮਾੜਾ ਸਾਹਮਣੇ ਪੇਸ਼ ਕਰੀਏ। ਤੇ ਆਪਣੇ ਭੈਣ ਭਰਾ ਬੜੀ ਡਿਮਾਂਡ ਕਰਦੇ, ਠੀਕ ਆ ਜੀ। ਬਾਕੀ ਜਿਹੜੇ ਮੇਰੇ ਵੀਰ ਜਰਸੀ ਦਾ ਚਾਹਵਾਨ ਕੋਈ ਵੀਰ ਸੱਜਣ ਜਰਸੀ ਦਾ ਸ਼ੌਂਕ ਰੱਖਦਾ ਤੇ ਸ਼ੌਂਕ ਤੁਸੀਂ ਪਗਾ ਸਕਦੇ ਜੇ। ਬਿਲਕੁਲ ਨਵਾਂ ਅੰਗ ਪੂਰੀ ਵੱਛੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਸਲ ਜਾਤ ਤੋਂ ਤੁਸੀਂ ਇੱਥੋਂ ਇੱਕ ਅੰਦਾਜ਼ਾ ਲਾ ਜਾਓਗੇ, ਠੀਕ ਆ ਜੀ।
ਵੇਖੋ
ਬਹੁਤ ਪਿਆਰੀ। ਉਹ ਜਿਵੇਂ ਗੱਲ ਕਰਦੇ ਨੇ ਵੀ ਬਾਟੀ 'ਚ, ਹਾਂ
ਕੰਨ ਵੇਲਾ ਐ ਪੂਰੇ ਚੱਪਾ ਚੱਪਾ ਜੋ। ਵੇਖੋ।
ਹਾਂ ਬਹੁਤ ਹੀ ਵਧੀਆ, ਠੀਕ ਆ ਬਲਜੀਤ, ਐ ਨੂੰ ਤੋਰਿਆ ਜੀ। ਬਾਕੀ ਜੋ ਕੁਆਲਿਟੀ ਹੈ, ਠੀਕ ਆ ਜੀ, ਸਾਰੇ ਭਰਾਵਾਂ ਨੇ ਤੁਸੀਂ ਦੇਖ ਹੀ ਲੈਣੀ ਆ। ਥਣ ਥੁਣ ਬਹੁਤ ਹੀ ਸਵਾਦੀ ਲੱਗਾ ਕਰਮ ਵਾਲੀ ਨੂੰ, ਹੱਥੀ ਮੁੱਠੀ ਵਾਲਾ ਥਣ ਆ।
ਹਾਂਜੀ,
ਵੱਛੀ ਨੇ ਪਹਿਲਾ ਸੂਆ ਸੂਣਾ ਤੇ ਪਹਿਲੇ ਸੂਏ ਦੇ ਵਿੱਚ ਹੀ ਤੁਸੀਂ ਦੇਖੋ ਥਣ ਥੁਣ ਦੀ ਕੁਆਲਿਟੀ ਕਿੱਦਾਂ ਦੀ ਲੈ ਕੇ ਆਈ ਹੈ ਸਾਹਮਣੇ। ਅਜੇ ਬਲਜੀਤ ਮੈਨੂੰ ਲੱਗਦਾ ਉਮਰ ਦੇ ਹਿਸਾਬ ਨਾਲ ਕੱਲ ਨੂੰ ਇਹਨੇ ਕਰਮ ਵਾਲੀ ਨੇ ਹਜੇ ਦੋ ਢਾਈ ਸਾਲਾਂ ਨੂੰ ਜਵਾਨ ਹੋਣਾ ਇਹਨੇ, ਬੱਚੀ ਚੰਗੀ ਵੱਡੀ ਬਣੂਗੀ ਹਨਾ।
ਮੈਂ ਨਾ ਇਹਦੇ ਪੂਰੀ ਬਣੂਗੀ ਵੱਛੀ ਵੱਡੀ ਤੇ। ਹਾਂਜੀ ਹਾਂਜੀ,
ਠੀਕ ਆ ਜੀ, ਲਓ ਜੀ।
ਕਿਤੇ ਕਾਹਲੀ ਨਹੀਂ ਪੈਣਾ ਕਰਮਾਂ ਵਾਲੀ ਨੇ।
ਹਾਂ ਬਾਕੀ ਲੇਵਟੀ ਲੂਵਟੀ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ।
ਹਾਂਜੀ
ਆਹ ਦੇਖੋ ਬਹੁਤ ਪਿਆਰੀ ਫੇਸ ਕੁਆਲਿਟੀ ਆ।
ਹਾਂਜੀ,
ਸੋ ਬੱਚਿਆਂ ਦਾ ਵੀ ਜੀ ਕਿਉਂ ਨਾ ਕਰਦਾ ਫਿਰ ਫੋਟੋਆਂ ਕਰਾਉਣ ਨੂੰ ਹਨਾ।
ਮੈਂ ਨਾ ਪੂਰੀ ਬਰੀਡ ਵਾਲੀ ਵੱਛੀ ਆ ਕੋਈ
ਹਾਂ ਲਓ ਜੀ, ਬਹੁਤ ਹੀ ਕਮਾਲ ਦੀ ਕੁਆਲਿਟੀ ਹੈ, ਠੀਕ ਆ ਜੀ।
ਵੀਰ ਜੀ। ਚਲੋ ਜਿੰਨੇ ਜਿਹਨੂੰ ਇਹਦੀ ਕਦਰ ਹੋਈ ਨਾ, ਉਹਨੇ ਵੀਰ ਨੇ ਖੜਨੀ ਆ।
ਹਾਂ ਮੈਂ ਨਾ ਵੀ ਚਲੋ ਬਹੁਤ ਕਦਰ ਪਾਉਣ ਵਾਲੇ ਬਥੇਰੇ ਵੀਰ ਆ।
ਹਾਂਜੀ ਹਾਂਜੀ, ਬਾਕੀ ਬੱਚੇ ਲੈਣ ਵਾਲੀ ਵੱਛੀ ਆ, ਗਾਂ ਬਰੀਡ ਤਿਆਰ ਕਰਨ ਵਾਸਤੇ।
ਹਾਂ ਹਾਂ ਬਸ ਬਸ,
ਹਾਂਜੀ
ਆਹ ਦੇਖੋ ਜੀ, ਠੀਕ ਆ।
ਹੈ ਪੁੱਤ।
ਲਓ ਜੀ, ਇਹ ਕੁਆਲਿਟੀ ਮੇਰਾ ਵੀਰ ਚਲੋ ਬੜੀ ਟਾਮੀ ਟਾਮੀ ਕਿਤੇ ਨਾ ਕਿਤੇ ਨਿਕਲਦੀ ਆ। ਰੋਕਿਆ ਜੀ, ਆਹ ਵੇਖੋ, ਵੇਖੋ ਥਣ ਮੇਰੇ ਵੀਰ, ਬਹੁਤ ਸਵਾਦੀ ਥਣ ਲੱਗਾ।
ਹਾਂਜੀ,
ਵੀ ਗੱਲ ਕਰਦੀ ਆ ਬਲਜੀਤ, ਓਵਰਆਲ ਹੈ ਤੋਂ ਦੀ ਆ ਕਰਮ ਵਾਲੀ।
ਮੈਂ ਨਾ ਸਾਰੀ ਸਾਫ ਆ ਵੱਛੀ ਤੇ।
ਹਾਂ
ਇਹ ਆਪ ਵੀਰ ਸਿਫਤ ਕਰਨਗੇ, ਆਪਾਂ ਨਹੀਂ ਕਰਨੀ, ਆਪੇ ਮੇਰੇ ਭਰਾ ਸਿਫਤ ਕਰਨਗੇ ਇਹਦੀ।
ਹਾਂ ਹਾਂ ਨਹੀਂ ਜਿਹੜਾ ਆਣ ਕੇ ਮਗਰ ਖਲੋਊਗਾ, ਆਣ ਕੇ ਵੇਖੂਗਾ ਉਹਨੇ ਆਪ ਯਾਰ।
ਹਾਂਜੀ,
ਗੁਆਂਢੀ ਵੀ ਪੁੱਛਣਗੇ ਵੀ ਕਿੱਥੋਂ ਲਿਆਏ, ਸਾਨੂੰ ਦੇ ਗਏ।
ਹਾਂ
ਬਾਗ ਦਾ ਬੱਚਾ
ਤੇ ਸੇਮੇ ਫਿਰ ਵੀਰ ਕਹਿ ਕਹਿਣਗੇ ਸਾਰੇ ਵੀ ਕਿਹੜੇ ਪਿੰਡ ਦੀ ਤੂੰ ਨਹੀਂ ਹੈ।
ਆ, ਕਿਹੜੇ ਪਿੰਡ ਦੀ ਤੂੰ ਨਹੀਂ।
ਹਾਂ ਠੀਕ ਆ, ਲੈ ਵੀ ਬਲਜੀਤ।
ਹਾਂ, ਸਾਨੂੰ ਵੀ ਉਹ ਪਿੰਡੋਂ ਲੈ ਦਿਓ।
ਹਾਂ ਨਹੀਂ ਵਧੀਆ ਚੰਗੀ ਵੱਛੀ ਆ। ਬਾਕੀ ਪਲੀ ਪਲੋਸੀ ਕਿਸੇ ਵੀਰ ਦੇ ਫਾਰਮ ਦੀ ਆ, ਘਰ ਦੀ ਆ ਨਾ।
ਮੈਂ ਨਾ ਸ਼ਿੰਗਾਰ ਆ ਤੇ ਪੂਰਾ ਖੁੱਲੀ ਰਹੀ ਵੱਛੀ।
ਹਾਂ ਹਾਂ ਲਓ ਵੀ ਕਰੋ ਪਹਿਲ ਕਦਮੀ ਮੇਰਾ ਭਰਾ, ਠੀਕ ਆ ਜੀ। ਚੀਜ਼ ਕੁਆਲਿਟੀ ਤੁਹਾਨੂੰ ਦਿਖਾ ਦਿੱਤੀ ਆ।
ਹੜਾ
ਅੱਗੇ ਮੇਰਾ ਭਰਾ ਕੱਲ ਨੂੰ ਕਿਸੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ ਕੋਈ ਵੀਰ ਜਰਸੀ, ਤੇ ਜਰਸੀ ਦੇ ਚੰਗੇ ਬੱਚੇ ਤੁਸੀਂ ਲੈ ਸਕਦੇ ਜੇ ਇਸ ਵੱਛੀ ਦੇ ਵਿੱਚੋਂ। ਚਲੋ ਵੱਛੀ ਚੰਗੀ ਆ। ਓਕੇ ਬਲਜੀਤ, ਬਹੁਤ ਪਿਆਰੀ ਵੱਛੀ ਆ ਵੀਰ, ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ?
ਵੀਰ ਜੀ, ਸ਼ੌਂਕ ਦਾ ਕੋਈ ਮੁੱਲ ਹੁੰਦਾ
ਹਾਂ ਬਿਲਕੁਲ ਜੀ ਬਿਲਕੁਲ, ਉਹ ਤਾਂ ਚਲੋ ਜਿਹੜੇ ਭਰਾ ਨੇ ਸ਼ੌਂਕ ਹੋਇਆ ਉਹਨੇ ਪੈਸੇ ਨਹੀਂ ਵੇਖਣੇ ਕਿ ਦੋ ਚਾਰ ਹਜ਼ਾਰ ਵੱਧ ਕੀ ਤੇ ਘੱਟ ਕੀ ਹੈ।
ਹੈ? ਹਾਂਜੀ ਹਾਂਜੀ ਹਾਂਜੀ,
ਤੇ ਫਿਰ ਵੀ ਆਪਾਂ ਕਿੰਨੇ ਦੀ ਦੇ ਰਹੇ ਆ?
ਵੱਛੀ ਦਾ ਮੁੱਲ ਕਰਾਂਗੇ ਸੱਤਰ ਹਜ਼ਾਰ ਰੁਪਇਆ।
ਆ
ਹਾਂ ਨਾ, ਇਹ ਜਿਹੜੀ ਵੱਛੀ ਦੇਣੀ ਨਾ ਆਪਾਂ ਪੈਂਹਠ ਹਜ਼ਾਰ ਰੁਪਏ ਦੀ ਵੱਛੀ ਦੇਣੀ ਆ।
ਪੈਂਹਠ ਦੀ,
ਹਾਂਜੀ, ਸਿਰ ਖਪਾਈ ਵਾਲਾ ਵੀਰ ਫੋਨ ਨਾ ਲਾਵੇ।
ਠੀਕ ਆ ਵੀਰ, ਠੀਕ ਆ।
ਹਾਂਜੀ, ਇਹ ਮਿਹਨਤੀ ਆਪਣੀ।
ਲਓ ਵੀ ਪੈਂਹਠ ਹਜ਼ਾਰ ਦੀ,
ਤੇ ਬਾਕੀ ਤੁਸੀਂ ਦੱਸ ਦਿਓ, ਇਹੋ ਜਿਹੇ ਨਗੀਨੇ ਕਿਤੇ ਘਰ ਘਰ ਥੋੜੀ ਵੱਜੇ ਆ।
ਹਾਂ ਪੈਂਹਠ ਹਜ਼ਾਰ ਦੀ ਬਲਜੀਤ ਦਾ ਵੱਛੀ ਦੇਣੀ ਆ। ਬਾਕੀ ਮੇਰੇ ਭਰਾ ਤਸੱਲੀ ਨਾਲ ਦੇਖ ਲਓ, ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਹਾਂਜੀ,
ਆਹ ਦੇਖੋ ਜੀ, ਬਹੁਤ ਪਿਆਰਾ ਮੁਖੜਾ, ਠੀਕ ਆ ਜੀ।
ਹਾਂਜੀ
ਬਹੁਤ ਪਿਆਰੀ ਬੱਚੀ ਆ, ਪੈਂਹਠ ਹਜ਼ਾਰ ਦੀ।
ਹੈਗੀ। ਇੱਧਰ ਲੋ ਆਪਾਂ
ਆ ਦੰਦੀ ਵਿਖਾ ਦੀ ਮਾੜਾ ਜਿਹਾ। ਹਾਂ ਹਾਂ
ਚੌਕ ਦੇ। ਹਾਂਜੀ
ਠੀਕ ਆ, ਦੋ ਸਾਈਡਾਂ ਵਾਲੇ ਖੜੇ ਆ ਵੀ ਚੌਕ ਦੇ ਬਰਾਬਰ ਕਰ ਗਈ ਆ।
ਹਾਂਜੀ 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 ਹਾਂਜੀ।
ਚਲੋ ਚੌਕੀ ਬੱਚੀ ਬਹੁਤ ਪਿਆਰੀ ਆ, ਪੈਂਹਠ ਹਜ਼ਾਰ ਦੀ। ਇੱਧਰ ਬਲਜੀਤ ਸੈਕਿੰਡ ਨੰਬਰ ਤੇ ਆਹ ਬੱਚੀ ਡੱਬੀ ਆਪਣੇ ਕੋਲ ਆ ਗਈ।
ਇਹ ਵੀ ਇਹ ਵੀ ਨਗੀਨਾ ਹੀ ਆ ਤੇ ਸੰਧੂ ਸਾਹਿਬ।
ਹਾਂ ਹੈ ਵੀ ਪਲੂਣੀ ਹੈ।
ਪਹਿਲਣ ਖੀਰੀ ਖੀਰੀ ਆ ਵੇਖੋ ਇੱਧਰ ਇੱਕੋ ਦੰਦ ਪੁੱਟਿਆ ਜੇ।
ਲਓ ਇਹ ਖੀਰੀ ਆ। ਲਓ ਵੀ ਕਰੋ ਪੇਸ਼ਕਸ਼ ਚੈੱਕ ਮੇਰੇ ਵੀਰ।
ਮੈਂ ਨਾ ਵੱਛੀਆਂ ਕੱਢੀਆਂ, ਨਗੀਨੇ ਕੱਢੇ ਆ ਤੇ ਵੇਖ ਲਓ
ਹਾਂ ਲੈ ਇੱਕ ਮਾੜਾ ਚੱਕਿਆ ਤੇ ਇੱਕ ਅਜੇ ਮੁੱਢੋਂ ਚੱਕਿਆ ਹੀ ਨਹੀਂਗਾ।
ਇੱਕ ਹੀ ਜਗ੍ਹਾ। ਹਾਂਜੀ ਹਾਂਜੀ।
ਬਹੁਤ ਪਿਆਰੀ ਜਿਹੜੀ ਦੋਸਤੋ ਵੱਛੀ ਤੁਹਾਨੂੰ ਦਿਖਾ ਰਹੇ ਆ।
ਤੇ ਥਾਣ ਗੁੱਲ ਵੇਖੋ ਫਿਰ ਵੱਛੀ ਦਾ।
ਇੱਧਰ ਮਾਰਾ ਗਿਆ ਝਾਤ ਇੱਕ ਵਾਰੀ, ਆਹ ਦੇਖੋ।
ਹਾਂਜੀ, ਥੋੜੀ ਜਿਹੀ ਭਲੂਣ ਹੈਗੀ, ਤੁਹਾਨੂੰ ਪਤਾ ਪਹਿਲਣ ਆ, ਭਲੂਣ ਤੇ ਪੈਣੀ।
ਹਾਂ ਭਲਾ ਭੁਲਾ ਪਾ ਕੇ ਸੂਗੀ ਕਰਮਾਂ ਵਾਲੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਦੋਸਤੋ ਆਰਡਰ ਕੁਆਲਿਟੀ ਆ, ਥਣ ਥੁਣ ਦਾ ਸਾਈਜ਼, ਸਪੇਸ ਗੈਪ ਤੁਹਾਡੇ ਸਾਹਮਣੇ ਆ। ਬਾਕੀ ਥਣ ਥੁਣ ਕਰਮਾਂ ਵਾਲੀ ਪੂਰਾ ਚਵਾਈਆਂ ਚ ਕੱਢ ਆਊਗੀ।
ਵੀਰ ਜੀ ਹੈਗੇ ਨਗੀਨੇ ਕਿ ਨਹੀਂ, ਤੁਸੀਂ ਆਪ ਹੀ ਦੱਸੋ।
ਹਾਂ ਨਹੀਂ ਚੰਗੀ ਬੱਚੀ ਆ, ਬਹੁਤ ਪਿਆਰੀ ਬੱਚੀ, ਇਹ ਵੀ ਕਮਾਲ ਆ।
ਹੈਂ? ਹਾਂਜੀ ਵੱਛੀ ਦਾ।
ਹਾਂ ਫੈਸ਼ਨ ਫੂਸ਼ਨ ਹੀ ਲੈਦਾ ਕਰਮਾਂ ਵਾਲੀ ਨੂੰ। ਆ ਬੂਥੀ ਚੈੱਕ ਕਰਾਈਏ, ਫੇਸ ਕੁਆਲਿਟੀ ਵੇਖੋ, ਸਟੇਟ ਪਤਾ।
ਹਾਂਜੀ
ਆਹ ਵੇਖੋ ਜੀ, ਬਹੁਤ ਖੂਬਸੂਰਤ। ਕੰਨ ਕਰਮਾਂ ਵਾਲੀ ਦਾ ਬਿਲਕੁਲ ਛੋਟਾ, ਨਸਲ ਜਾਤ ਪੂਰੀ ਆ।
ਹਾਂਜੀ।
ਸੋ ਹਾਈਟ ਕੱਦ ਵੀ ਹਜੇ ਬਲਜੀਤ ਵੇਲਾ ਖੀਰੀ ਖੂਰੀ ਹਜੇ ਦੋ ਹਜੇ ਦੋ ਦਾ ਦੰਦ ਮਾੜੇ ਮਾੜੇ ਜਿਵੇਂ ਆ ਤੜਕੇ ਸੂਰਜ ਛੇ ਵਜੇ ਦੀਂਦਾ ਉਵੇਂ ਉਵੇਂ ਦੀਂਦੀ ਹਜੇ ਮਾੜੀ ਮਾੜੀ ਦੰਦੀ ਜੀ।
ਮੈਂ ਨਾ ਇਹ ਖੀਰੀ ਆ ਤੇ ਹਾਈਟ ਵੇਖੋ ਕਿੱਡੀ ਆ। ਹਾਂਜੀ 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 ਹਾਂਜੀ।
ਬਾਕੀ ਮੇਰਾ ਭਰਾ ਢਾਂਚਾ ਇਸ ਵੱਛੀ ਦਾ ਚੈੱਕ ਕਰੋ। ਜਿਹੜੇ ਮੇਰੇ ਭਰਾ ਚਲੋ ਪਾਰਖੂ ਆ ਜਾਂ ਨਸਲ ਬਰੀਡ ਤੇ ਕੰਮ ਕਰਦੇ ਆ, ਫਾਰਮ ਸ਼ੈੱਡਾਂ ਵਾਲੇ ਆ ਵੀਰ, ਚੀਜ਼ ਨਿਗਾਹ ਦੇ ਵਿੱਚੋਂ ਕੱਢੋ। ਇਹ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਰਹੇ ਆ। ਸੋ ਰੰਗ ਡਿਜ਼ਾਈਨ ਚੰਗਾ, ਬਾਕੀ ਵਜਨ ਲੋਡ ਕਰਮ ਵਾਲੀ ਦਾ ਪੂਰਾ, ਥੱਲਿਓ ਭਾਂਡਾ ਭੁੰਡਾ ਸੋਹਣਾ ਹੈ, ਠੀਕ ਹੈ ਜੀ।
ਵੀਰ ਜੀ ਇਹੋ ਜਿਹੇ ਨਗੀਨੇ ਕਿਤੇ ਕਰਮਾਂ ਨਾਲ ਹੀ ਲੱਭਦੇ ਆ,
ਹਾਂ ਬਿਲਕੁਲ ਬਿਲਕੁਲ,
ਪੈਸੇ ਨਾਲ ਨਹੀਂ ਲੱਭਦੇ, ਕਰਮਾਂ ਨਾਲ ਲੱਭਦੇ ਆ।
ਕਰਮਾਂ ਨਾਲ ਕਰਮਾਂ ਨਾਲ ਕੋਈ ਵੀ ਜਾਨਵਰ ਆਉਂਦਾ, ਕੋਈ ਜਲ ਪਾਣੀ ਦੇਣ ਵਾਲਾ ਆਉਂਦਾ, ਉਹ ਕਰਮਾਂ ਨਾਲ ਹੀ ਮਿਲਦਾ।
ਹਾਂਜੀ ਹਾਂਜੀ ਹਾਂਜੀ। ਕੋਈ ਸੋਭਾ ਦਵਾਉਣ ਵਾਲਾ ਜਾਨਵਰ ਆਉਂਦਾ।
ਹਾਂ ਕਈ ਉਹੋ ਜਿਹੇ ਵੀ ਆਉਂਦੇ ਜਿਹੜੇ ਆਂਦੇ ਵੀ ਅਸੀਂ ਪਿੰਡ ਦੀ ਪੰਚਾਇਤ ਆਉਂਦੇ ਆ,
ਆਹੋ ਉਹ ਵੀ ਹੁੰਦੇ ਹੈਗੇ।
ਕਈ ਉਹੋ ਜਿਹੇ ਵੀ ਆਉਂਦੇ ਜਾਨਵਰ।
ਹਾਂਜੀ,
ਹੁਣ ਬੰਦੇ ਦਾ ਥੋੜਾ ਕਸੂਰ ਆ ਵੀ ਚਲੋ ਪਹਿਲਾਂ ਹਿੱਸੇ ਆ ਜਾਂਦੀ ਸ਼ੈ।
ਆਪਾਂ ਤੇ ਆਪਦੀ ਵਾਹ ਚੰਗਾ ਹੀ ਲੈਣਾ,
ਹਾਂ
ਨਹੀਂ, ਬੰਦਾ ਬੜਾ ਭਾਗਾਂ ਵਾਲਾ ਇਹਦੇ ਕੋਲੋਂ ਲਈ।
ਗਾੜੀ ਕਿਸਮਤ।
ਆਹਾ ਜਿਹੜੀ ਕਰਮਾਂ ਵਾਲੀ ਜਗੂਗੀ, ਠੀਕ ਆ।
ਕਰਮਾਂ ਵਾਲੀ ਕਿਤੇ ਹੈਗੀ
ਹਾਂ ਕਰੋ ਚੈੱਕ।
ਨਹੀਂ ਤੇ ਪਹਿਲਣਾਂ ਨੂੰ ਛੜੀਆਂ ਬੰਨੋ, ਐ ਕਰੋ।
ਆ ਲਾ ਦੀ ਬਲਜੀਤ। ਹਾਂ ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵਿਖਾਇਓ ਮਾੜਾ ਜਿਹਾ।
ਥਾਣ ਗੋਲ ਵੇਖੋ, ਇੱਧਰ ਵੇਖੋ, ਇੱਧਰ ਵਿਖਾਓ ਥਾਣ।
ਆਹ ਦੇਖੋ, ਲਓ ਜੀ, ਆਹ ਕੁਆਲਿਟੀ ਹੈ ਮੇਰੇ ਭਰਾ, ਕਰਨ ਚੈੱਕ ਇੱਕ ਵਾਰੀ।
ਮਾਰੋ ਨਿਗਾਹ, ਠੀਕ ਆ ਜੀ। ਸੋ ਬਹੁਤ ਜਗੋਂ ਨਿਆਰੀ ਹੈ ਕਰਮਾਂ ਦੀ, ਠੀਕ ਆ ਜੀ।
ਮੈਂ ਨਾ
ਚਲੋ ਵਾਧਾ ਕਰੇ ਕਿਸੇ ਭਰਾ ਦੇ ਘਰ, ਜਿਹਦੇ ਘਰ ਵੀ ਜਾਵੇ ਪੈਸੇ ਲੱਗ ਕੇ।
ਹਾਂਜੀ
ਤੇ ਇਹ ਬਲਜੀਤ ਫਿਰ ਕੀ ਮੁੱਲ ਕੀ ਡਿਮਾਂਡ ਦੀ ਆ?
ਵੀਰ ਜੀ, ਵੱਛੀ ਤੇ ਵਿਕਦੀ ਪਚਾਸੀ ਹਜ਼ਾਰ ਦੀ, ਪਰ ਆਪਾਂ ਗਲਤ ਮੁੱਲ ਨਹੀਂ ਕਰਨਾ।
ਆ ਆ
ਮੁੱਲ ਕਰਾਂਗੇ ਇਹਦਾ ਅੱਸੀ ਹਜ਼ਾਰ ਰੁਪਈਆ।
ਆ
ਹਾਂ ਨਾ, ਜਿਹੜੀ ਵੱਛੀ ਦੇਣੀ ਪਝੱਤਰ ਹਜ਼ਾਰ ਦੀ ਦੇਣੀ ਹੈ।
ਪਝੱਤਰ ਦੇ, ਠੀਕ ਹੈ ਜੀ।
ਹਾਂਜੀ
ਜਰਸੀ ਦੇ ਵਿੱਚ ਕ੍ਰੋਸ ਆ, ਕੋਈ ਐਚ ਐਫ ਦਾ ਕ੍ਰੋਸ ਵਾਲੇ ਜਰਸੀ ਦੇ ਵਿੱਚ।
ਹਾਂਜੀ
ਹਾਈਟ ਕੱਦ ਦੀ ਗੱਲ ਕਰੀਏ ਤੇ ਜਿੱਦਾਂ ਇੱਕ ਪੰਜਾਬ ਵਾਲੀਆਂ ਜਰਸੀਆਂ ਵੇਖਦੇ ਆ, ਓਡੀ ਹਾਈਟ ਕੱਦ ਆ ਇਸ ਵੈੜ ਦੀ। ਪੂਰਾ ਵਜਨ ਲੋਡ ਆ, ਸੂਈ ਸਵਾਈ ਆ, ਮਗਰ ਵੱਛੀ ਇਹਦੇ ਆ ਮਗਰ ਵੱਛੀ ਦਿਖਾ ਦਿੰਦੇ ਆ, ਨਾਲ ਦੀ ਨਾਲ ਦਿਨਾਂ ਦਾ ਵੇਰਵਾ ਤੁਹਾਨੂੰ ਪਾ ਦਿੰਦੇ ਆ ਆਪਾਂ, ਠੀਕ ਆ ਜੀ।
ਹਾਂਜੀ ਆਹ ਵੱਛੀ ਜੋ,
ਇਹ ਮਗਰ ਵੱਛੀ ਆ, ਨਾੜੂ ਨਾਲ ਆ ਬੱਚੇ ਦੇ, ਆ ਚੈੱਕ ਕਰੋ ਜੀ।
ਆਹ ਨਾੜੂਆ ਨਾਲ ਜੋ। ਹਾਂਜੀ
ਆ ਸੁੱਕਾ ਨਾੜੂ ਨਾਲ ਆ ਜੇ ਤਿੰਨ ਚਾਰ ਦਿਨ ਹੋ ਗਏ ਆ, ਪੰਜਵਾਂ ਦਿਨ ਆ।
ਹਾਂਜੀ ਅੱਜ ਪੰਜਵਾਂ ਦਿਨ ਆ। ਹਾਂਜੀ
ਲਓ ਜੀ, ਅੱਜ ਪੰਜਵਾਂ ਦਿਨ ਆ, ਠੀਕ ਆ ਜੀ ਸੂਈ ਨੂੰ। ਓਕੇ ਬਲਜੀਤ, ਸੂਆ ਇਹਦਾ ਕਿੰਨਵਾਂ ਵੀਰ?
ਸੂਆ ਵੀਰ ਜੀ ਦੂਜਾ ਜੋ।
ਦੂਜਾ ਸੂਆ।
ਹਾਂਜੀ
ਤੇ ਇਸ ਵਕਤ ਹੁਣ ਬੋਲਾ ਕੱਚਾ ਦੁੱਧ ਕਿੰਨਾ ਇਹਦੇ ਥੱਲੇ?
ਚੌਦਾਂ ਕਿਲੋ।
ਚੌਦਾਂ।
ਹਾਂਜੀ ਮੈਂ ਨਾ ਇੱਕ ਨੰਬਰ ਤੇ।
ਚਵਾਈ ਚਬੂਈ ਚੰਗੀ ਨਿਕਲੀ ਆ, ਠੀਕ ਆ ਵੀਰ। ਲਓ ਵੀ ਚਵਾਈ ਚਬੂਈ ਦੀ ਚੰਗੀ ਆ, ਇੱਕ ਨੰਬਰ ਚੌਦਾਂ ਕਿਲੋ ਹੁਣ ਕੱਚਾ ਦੁੱਧ ਮੰਨ ਲਓ, ਦੁੱਧ ਮੰਨ ਲਓ, ਠੀਕ ਆ ਜੀ।
ਹਾਂਜੀ
ਕਿਉਂ ਅੱਜ ਚਾਰ ਪੰਜ ਕੁ ਦਿਨ ਦਾ ਸਮਾਂ ਸਾਰਾ ਹੋ ਗਿਆ ਇਹਨੂੰ ਸੂਈ ਨੂੰ। ਫੁੱਲ ਵਜਨ ਲੋਡ ਦੇ ਵਿੱਚ ਆ, ਬਿਲਕੁਲ ਪਰਲੀਆਂ ਵਰਗੇ ਥਣ ਆ। ਬਾਕੀ ਵੰਡ ਸਪੇਸ ਚੰਗੀ ਆ, ਜਿਵੇਂ ਬਿਲਕੁਲ ਪੀੜ੍ਹੀ ਦੇ ਪਾਵੇ ਆ ਉਦਾਂ ਬਿਲਕੁਲ ਵੰਡ ਵਿਰਲਾ। ਚਾਰੇ ਥਣਾਂ ਦਾ ਤੁਸੀਂ ਸਾਈਜ਼ ਸ਼ੇਪ ਆ ਦੇਖੋ। ਲਓ ਜੀ ਕਰੋ ਗੱਲ, ਠੀਕ ਆ ਜੀ। ਥੋੜਾ ਜਿਹਾ ਪੱਕੀ ਜਗ੍ਹਾ, ਪੱਕੀ ਜਗ੍ਹਾ ਦਾ ਕਰਕੇ ਕਿਤੇ ਨਾ ਕਿਤੇ ਪਸ਼ੂ ਥੋੜੀ ਜਿਹੀ ਅਲਕਤ ਮਨਾਉਂਦੇ ਆ, ਤੇ ਅਡਰ ਕੁਆਲਿਟੀ ਚੰਗੀ ਆ।
ਹਾਂਜੀ
ਓਕੇ ਬਲਜੀਤ, ਮਾਰਨਿੰਗ ਤੋਂ ਕੋਈ ਚਵਾਈ ਚਵੀ ਦਾ ਸਮਾਂ ਭਰਾ?
ਹਾਂਜੀ ਪੰਜ ਵਜੇ ਕੀਤੀ ਵੀਰ ਜੀ ਆਪਾਂ।
ਸੁਬਾ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਮਾਰਨਿੰਗ ਕੋਈ ਪੰਜ ਕੁ ਵਜੇ ਦੀ ਚਵਾਈ ਆ। ਬਾਕੀ ਹਾਈਟ ਲੈਂਥ ਪਿੱਠ ਪੁੜੇ ਤੋਂ ਤੁਸੀਂ ਵੇਖ ਸਕਦੇ ਜੇ, ਚੌੜਾ ਪਿੱਠ ਪੁੜਾ, ਉਤੋਂ ਕਰਮ ਵਾਲੀ ਪੂਰੀ ਚਮਕ ਦਮਕ ਦੇ ਵਿੱਚ, ਕੋਈ ਵਾਧੂ ਘਾਟੂ ਨਿਸ਼ਾਨ ਪਿੰਡੇ ਦੇ ਉੱਪਰ ਨਜ਼ਰ ਨਹੀਂ ਆਊਗਾ, ਠੀਕ ਆ ਜੀ। ਸੋ ਇਹ ਲੇਵੇ ਦੀ ਬਣਤਰ ਆ। ਸੋ ਚੌਦਾਂ ਕਿਲੋ ਤੋਂ ਸਟਾਰਟਿੰਗ ਆ ਬਲਜੀਤ, ਜ਼ਿਆਦਾ ਨਹੀਂ ਆਪਾਂ ਕਹਿੰਦੇ ਦੁੱਧ ਕੋਈ ਸਤਾਰਾਂ ਸਤਾਰਾਂ ਜਾਂ ਸੋਲਾਂ ਸਤਾਰਾਂ ਨੂੰ ਆ, ਠੀਕ ਆ।
ਦੁੱਧ ਹਾਂਜੀ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਦਊਗੀ। ਹਾਂਜੀ
ਸੋ ਬਾਕੀ ਇੱਥੇ ਇੰਨੀ ਕੁ ਆਪਾਂ ਉਮੀਦ ਆਸ ਕਰਦੇ ਆ ਵੀ ਚਲੋ ਇੱਕ ਟਾਈਮ ਦਾ ਕੋਈ ਅੱਠ ਅੱਠ ਲੀਟਰ ਕੋਈ ਦੁੱਧ ਕੱਢਣਾ ਬਾਹਲੀ ਵੱਡੀ ਗੱਲ ਨਹੀਂ ਆ।
ਮੈਂ ਨਾ ਕੋਈ ਥੋੜਾ ਨਹੀਂ ਹੁੰਦਾ ਅੱਠ ਕਿਲੋ ਦੁੱਧ ਇੱਕ ਟਾਈਮ ਦਾ।
ਬਸ ਬਸ ਲਓ ਜੀ ਕਰੋ ਚੈੱਕ, ਠੀਕ ਆ। ਸੋ ਇੱਧਰ ਬਹਿਣੀ ਵਾਲੇ ਪਾਸਿਓਂ ਬਾਕੀ ਲੰਬਾਈ ਲੰਬੂਈ ਚੰਗੀ ਆ ਬੈੜ ਦੀ, ਠੀਕ ਆ।
ਹਾਂਜੀ ਹਾਂਜੀ
ਸੋ ਦੂਜਾ ਸੂਆ ਇਹ ਸੂਈ ਆ, ਬਾਕੀ ਪ੍ਰੋਪਰ ਡਿਟੇਲ ਜਿਹੜੀ ਆਪਾਂ ਤੁਹਾਨੂੰ ਦੇ ਦਿੱਤੀ ਆ। ਸੋ ਹਵਾਨੇ ਲੇਵੇ ਦੀ ਚੰਗੀ ਆ। ਕੋਈ ਵੀ ਫਾਰਮਰ ਭਰਾ, ਠੀਕ ਆ ਜੀ, ਵੀਡੀਓ ਵੇਖ ਕੇ ਤੁਸੀਂ ਦੂਰੋਂ ਨੇੜੇ ਤੁਰਨਾ ਹੁੰਦਾ ਤੇ ਬਿਲਕੁਲ ਚੀਜ਼ ਉਹੀ ਵਿਖਾਈ ਜਾਊਗੀ ਵੀ ਜਿਹੜੀ ਇੱਥੇ ਮੌਕੇ ਤੇ ਤੁਹਾਨੂੰ ਮੌਜੂਦ ਮਿਲੇ। ਸੋ ਚਵਾਈ ਚੰਗੀ ਆ, ਇਹਨੂੰ ਚੋ ਕੇ ਬੇਸ਼ੱਕ ਆਪਣੀ ਇੱਕ ਦੋ ਟਾਈਮ ਤਸੱਲੀ ਕਰ ਲਿਓ। ਮਗਰ ਵੱਛੀ ਆ ਫੀਮੇਲ ਕਾਫ, ਇਹਦੇ ਮਗਰ ਬੱਚਾ ਜੀ।
ਲੈ ਵੀ ਬਲਜੀਤ, ਚੌਂ ਕੰਨੀਆਂ ਤੋਂ ਕਰਮ ਵਾਲੀ ਦੀ ਪੂਰੀ ਹੈ, ਤੇ ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਹਾਂਜੀ ਹਾਂਜੀ। ਇਹ ਕਰਦੀ ਅੱਜ ਇਕਹੱਤਰ ਬਹੱਤਰ
ਅੱਜ ਇਕਹੱਤਰ ਬਹੱਤਰ ਕਰਦੀ ਆ, ਇਕਹੱਤਰ ਬਹੱਤਰ ਕਰਦੀ ਤੇ ਇਕਹੱਤਰ ਬਹੱਤਰ ਦੀ ਦੇ ਦੇ ਫਿਰ, ਲੈਸ ਕਰਕੇ ਗੱਲ ਕਰਦੇ ਫਿਰ
ਹੈ, ਤਿੰਨ ਘੱਟ ਸੱਤਰ ਦੀ ਦੇ ਦਾਂਗੇ।
ਸਤਾਹਠ ਦੀ, ਸਤਾਹਠ ਦੀ ਦੇ ਦੇ।
ਹਾਂਜੀ।
ਵੀ ਇਹ ਦੋਸਤੋ ਅੱਜ ਨਾਗ ਆਪਾਂ ਤੁਹਾਨੂੰ ਦਿਖਾਏ ਆ ਟੋਟਲ ਤਿੰਨ, ਸੋ ਕਰ ਲਿਓ ਸੰਪਰਕ, ਠੀਕ ਹੈ ਜੀ। ਮਾਲ ਸਾਰਾ ਸਾਫ ਸੁਥਰਾ, ਬਾਕੀ ਕੋਈ ਵੀ ਫਾਰਮਰ ਭਰਾ ਆਪਣੀ ਤਸੱਲੀ ਕਰ ਲੇ। ਆਹ ਦੇਖੋ, ਆਹ ਵੇਖੋ ਜੀ, ਇੱਧਰ ਮਾਰੋ ਨਿਗਾਹ।
ਹਾਂਜੀ
ਬਲਜੀਤ ਆਂਦਾ ਘੜੀ ਮੋੜੀ ਬਸ ਇਹਨੂੰ ਵਿਖਾਈ ਚੱਲ ਹੈ। ਆਹ ਦੇਖ ਲੈ, ਓਕੇ, ਚੰਗੀ ਬੱਚੀ ਆ ਬਲਜੀਤ।
ਹਾਂਜੀ।
ਤੇ ਇੱਕ ਬਲਜੀਤ ਸਿੰਘ ਇੱਕ ਨੰਬਰ ਆਪਣੇ ਵੀਰੋ ਉਹ ਵੀ ਕਰਦੇ ਸਾਂਝੇ।
ਨੰਬਰ ਆਪਣਾ ਵੀਰ ਜੀ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਹਾਂ ਹਾਂ
ਬਾਨਵੇਂ ਇੱਕ ਅੜਤਾਲੀ ਇਕਾਹਠ ਚਾਰ ਉਨਾਹਠ।
ਹਾਂ ਠੀਕ ਆ ਜੀ। ਲਓ ਵੀ ਨੰਬਰਾਂ ਤੇ ਦੋਸਤੋ ਕਾਲ ਕਰਕੇ ਕਰੋ ਗੱਲਬਾਤ। ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ, ਮਿਹਰਬਾਨੀ।
ਸਤਿ ਸ਼੍ਰੀ।